ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਤੇ ਜਿਨ੍ਹਾਂ ਨੇ ਅਜੇ ਤੱਕ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਪਲੀਜ਼ ਸਭ ਤੋਂ ਪਹਿਲੇ ਜਾ ਕੇ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਅੱਜ ਮੈਨੂੰ ਨਾ ਸੱਚੀ ਗੱਲ ਦੱਸਾਂ ਨਾ, ਜਦੋਂ ਮੈਂ ਨਵੀਆਂ ਨਵੀਆਂ ਰੀਲਸ ਦੇਖਦੀ ਹਾਂ ਨਾ, ਜਾਂ ਮੈਂ ਕਿਸੇ ਦੇ ਬਲੌਗ ਦੇਖਦੀ ਹਾਂ, ਮੈਂ ਉਹਨਾਂ ਦਾ ਐਟੀਟਿਊਡ ਲੈਵਲ ਦੇਖਦੀ ਹਾਂ, ਫਿਰ ਉਹਨਾਂ ਦਾ ਮੈਂ ਕੰਮ ਦੇਖਦੀ ਹਾਂ, ਹਾਸਾ ਵੀ ਆਉਂਦਾ ਤੇ ਗੁੱਸਾ ਵੀ ਆਉਂਦਾ। ਅੱਜ ਕਰਦੇ ਆ ਇਹਨਾਂ ਦੀ ਛਿੱਤਰ ਪਰੇਡ। ਬਹੁਤ ਹੋ ਗਿਆ ਪਿਆਰ ਨਾਲ ਇਹਨਾਂ ਨੂੰ ਸਮਝਾਉਣਾ, ਹੁਣ ਅਸੀਂ ਚੱਕ ਲੈਣੀ ਹੈ ਜੁੱਤੀ। ਆਜੋ ਪਹਿਲੇ ਪੂਜਾ ਸੰਘਾ ਦੇ, ਮੱਖੀ ਫੇਰ ਆ ਗਈ, ਪੂਜਾ ਸੰਘਾ ਦੇ ਐਕਸ ਹਸਬੈਂਡ ਦੇ ਬਾਰੇ ਦੇਖੀਏ। ਲੱਛਣ ਦੇਖੋ ਇਹਦੇ। ਇਸ ਕੰਮ ਨੂੰ ਅਚੀਵਮੈਂਟ ਸਮਝਦੇ ਹੈ ਕਿ ਉਹਨੇ ਵਿਆਹ ਕਰਾ ਲਿਆ, ਮੈਂ ਕੁੜੀ ਲੱਭੀ, ਦੈਟ ਮੀਨ ਕਿ ਮੈਂ ਬਹੁਤ ਅਚੀਵ ਕਰ ਲਿਆ ਆਪਣੀ ਜ਼ਿੰਦਗੀ ਦੇ ਵਿੱਚ। ਉਹ ਤੈਨੂੰ ਸ਼ਰਮ ਸ਼ਰਮ ਨਹੀਂ ਆਉਂਦੀ? ਜੇ ਤੈਨੂੰ ਛੱਡ ਕੇ ਗਈ ਹੈ, ਤੇਰੇ ਤੇ ਕਿੱਡੇ ਵੱਡੇ ਐਲੀਗੇਸ਼ਨ ਲੱਗੇ ਕਿ ਤੂੰ ਨਸ਼ੇ ਕਰਦਾ ਸੀ, ਕੰਮ ਨਹੀਂ ਕਰਦਾ ਸੀਗਾ। ਜਵਾਬ ਦੇਣਾ ਸੀ ਇਹਨਾਂ ਨੂੰ, ਕੋਈ ਵਧੀਆ ਕੰਮ ਕਰਦਾ, ਕੋਈ ਸੈਟਿੰਗ ਕਰਦਾ, ਕੋਈ ਚੀਜ਼ ਲੈਂਦਾ, ਇਹਨੂੰ ਕਹਿੰਦੇ ਜਵਾਬ ਦੇਣਾ, ਨਾ ਕਿ ਇੱਦਾਂ ਕੁੜੀਆਂ ਲੱਭ ਕੇ ਕੱਲ੍ਹ ਨੂੰ ਇਹ ਵੀ ਫੇਮ ਲੈ ਕੇ ਚੱਲੇਗੀ, ਫਿਰ ਪੋਡਕਾਸਟਾਂ ਵਿੱਚ ਰੋਂਦਾ ਫਿਰੀ ਕਿ ਮੇਰੇ ਨਾਲ ਇਹ ਹੋ ਗਿਆ, ਮੇਰੇ ਨਾਲ ਇਹ ਹੋ ਗਿਆ। ਕਿਆ ਯਾਰ ਦੁਨੀਆ ਵਿੱਚ ਚਲੇ ਹੋਏ ਯਾਰ, ਲੋਕਾਂ ਨੂੰ ਸ਼ਰਮ ਜਮਾ ਹੀ ਲਾਹ ਦਿੱਤੀ ਹੈ। ਇਹਨਾਂ ਨੂੰ ਬਿਲਕੁਲ ਨਹੀਂ ਸਮਝ ਆਉਂਦਾ ਕਿ ਅਸੀਂ ਕਰ ਕਿਆ ਰਹੇ ਹਾਂ। ਔਰ ਉਹਦੇ ਕਮੈਂਟ ਵਿੱਚ ਵਾਹ ਉਹ ਦੇਤਾ ਜਵਾਬ ਦੇਤਾ, ਕੀ ਜਵਾਬ ਦਿੱਤਾ, ਕਿਸੇ ਨੂੰ ਫਰਕ ਪਿਆ? ਹਾਂ, ਜਵਾਬ ਉਹ ਹੁੰਦਾ ਅਗਰ ਤੂੰ ਕਾਮਯਾਬ ਹੋ ਕੇ ਦਿਖਾਉਂਦਾ, ਕੁਝ ਬਣਾ ਕੇ ਦਿਖਾਉਂਦਾ, ਕੁਝ ਲੈ ਕੇ ਦਿਖਾਉਂਦਾ, ਫਿਰ ਇਹਨਾਂ ਨੇ ਕਹਿਣਾ ਕਿ ਯਾਰ ਵਾਕਿਆ ਯਾਰ ਬੰਦੇ ਨੇ ਆਪਣੇ ਇਹਦੇ ਜਾਣ ਤੋਂ ਬਾਅਦ ਮਤਲਬ ਇਹਦੀ ਗਰੀਬੀ ਦਾ ਮਜ਼ਾਕ ਉਡਾਇਆ ਸੀ ਉਹਨੇ ਜਾਂ ਕੁਝ ਵੀ ਸੀਗਾ, ਹੁਣ ਦੇਖੋ ਬੰਦਾ ਕਿੰਨਾ ਮਤਲਬ ਅੱਗੇ ਪਹੁੰਚ ਗਿਆ, ਆ ਕੁੜੀਆਂ ਲੱਭ ਕੇ ਲਏ ਆ।
ਬੈਗਨ।
ਤੁਸੀਂ ਵੀ ਕਰਵਾਉਣਾ ਆਪਣਾ WhatsApp hack, Facebook, Y T ਕੁਝ ਹੈਕ ਕਰਵਾਉਣਾ ਹੈ, ਆ ਜਾਓ ਪ੍ਰਮੋਸ਼ਨ ਵਾਲੇ ਨਾਲ ਤੁਹਾਨੂੰ ਮਿਲਾਉਂਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ
ਤੇਰੇ ਕੈਮਰੇ ਦਾ ਐਂਗਲ ਕਿੱਧਰ ਨੂੰ ਜਾ ਰਿਹਾ, ਇੱਦਾਂ ਇੱਦਾਂ ਤੇ ਕੀ ਲਟਕ ਰਹੀ ਹੈ? ਮਤਲਬ ਤੈਨੂੰ ਵੀ ਪਤਾ ਕਿ ਦੁਨੀਆ ਤੈਨੂੰ ਕੀ ਦੇਖਣਾ ਚਾਹੁੰਦੀ ਹੈ, ਤੂੰ ਉਹੀ ਚੀਜ਼ ਦਿਖਾ ਰਹੀ ਹੈ। ਫਿਰ ਉਹਦੇ ਅਸੀਂ ਤਾਂ ਬਹੁਤ ਭੋਲੇ ਆ, ਅਸੀਂ ਤਾਂ ਬਹੁਤ ਭੋਲੇ ਆ, ਐਡੀ ਤੂੰ ਲੁਟੇਰੀ।
ਸਨੈਪਚੈਟ ਜਾਂ WhatsApp hack ਕਰਵਾਉਣਾ ਚਾਹੁੰਦੇ ਹੋ ਜਾਂ ਫਿਰ
ਨੀਚੇ ਕੇ ਸਪਰਿੰਗ ਲੱਗੇ ਹੋਇਆ,
सब क्या देखना पड़ रहा है।
ਇੱਦਾਂ ਹੁਣ ਮੈਂ ਬੈਠੀ, ਮੈਂ ਆਰਾਮ ਨਾਲ ਬਹਿ ਕੇ ਗੱਲ ਕਰੀ, ਹੁਣ ਮੈਂ ਇੱਦਾਂ ਇੱਦਾਂ ਕਰੀ ਜਾਵਾਂ, ਦੱਸ।
ਪੰਜਾਬੀ ਫਾਲੋਅਰ ਲੈਣਾ ਚਾਹੁੰਦੇ ਹੋ ਜਾਂ ਫਿਰ ਇਹ ਕੰਮ ਸਿੱਖਣਾ ਚਾਹੁੰਦੇ ਹੋ ਤਾਂ ਮੈਂ ਨੀਚੇ ਆਈਡੀ ਮੈਂਸ਼ਨ ਕਰ ਰਹੀ ਹਾਂ, ਮਨਪ੍ਰੀਤ ਸਿੰਘ zero two zero two, fully requested page ਆ, ਵਧੀਆ ਕੰਮ ਆ ਵੀਰੇ ਦਾ, ਜਲਦੀ ਜਾਓ ਫੋਲੋ ਜ਼ਰੂਰ ਕਰਿਓ, ਬਟ ਆਪਣੀ ਰਿਸਕ ਤੇ ਕਰਿਓ। ਬਹੁਤ ਵਧੀਆ ਇਹਨਾਂ ਦਾ ਕੰਮ ਹੈਗਾ। ਕਦੇ ਤੁਸੀਂ ਆਪਣਾ ਮਤਲਬ ਸੋਚ ਕੇ ਸਮਝ ਕੇ ਜਿੱਦਾਂ ਵੀ ਤੁਹਾਨੂੰ ਵਧੀਆ ਲੱਗੇ, ਸੋ ਤੁਸੀਂ ਇਹਨਾਂ ਤੋਂ ਕੰਮ ਲੈ ਸਕਦੇ ਹੋ। Thank you so much.
ਤੇਰਾ WhatsApp hack ਕਰਾਣਾ ਮੈਂ, ਹੂੰ ਕਰ ਦੇਗਾ? ਅਈ ਦੇਖੀਏ ਕਿਤੇ ਚੌਥਾ ਨਾ ਲੱਭਿਆ ਹੋਵੇ। ਤੇਰਾ ਕਰਵਾਉਣਾ ਚਾਹੁੰਦੀ ਹਾਂ ਮੈਂ WhatsApp hack.
ਦੋ ਸੌ ਦੋ ਸੌ ਰੁਪਏ ਦੀਆਂ ਪ੍ਰਮੋਸ਼ਨਾਂ ਕਰਦੇ ਆ ਇਹ ਬੰਦੇ, ਦੋ ਸੌ ਦੋ ਸੌ ਰੁਪਏ ਦੀਆਂ। ਹੋਰ ਕੀ ਤੁਹਾਨੂੰ ਕੀ ਲੱਗਦਾ ਪ੍ਰਮੋਸ਼ਨ ਦੇ ਨੂੰ ਹਜ਼ਾਰ ਰੁਪਏ ਮਿਲੇ ਹੋਣਗੇ? ਲੱਖ ਦੀ ਲਾਹਨਤ ਹੈ ਤੇਰੇ ਤੇ, ਇੰਨੇ ਪੈਸੇ ਖਾ ਕੇ ਵੀ ਦੋ ਸੌ ਦੀਆਂ ਪ੍ਰਮੋਸ਼ਨਾਂ ਤੇ ਇੱਤਰ ਆਈ ਹੈ। ਚਲੋ ਇਹਨੂੰ ਦਫਾ ਕਰੋ। ਉਧਰੋਂ ਮੁਸ਼ਕਪ੍ਰੀਤ, ਉਹਦਾ ਵੀ ਨਾ ਅਜੇ ਤੱਕ ਵਿਆਹ ਦਾ ਚਾਅ ਨਹੀਂ ਪੂਰਾ ਹੋਇਆ। ਲੋਕੀ ਜਦੋਂ ਵਿਆਹ ਕਰਵਾਉਂਦੇ ਉਦੋਂ ਮੰਗਲਸੂਤਰ ਖਰੀਦਦੇ ਆ, ਲਿਪਸਟਿਕਸ ਖਰੀਦਦੇ ਆ, ਇਹ ਉਹ। ਚਲੋ ਮੈਂ ਮੇਕਅਪ ਦਾ ਉਹਨੂੰ ਕੋਈ ਜਸਟੀਫਾਈ ਨਹੀਂ ਕਰਦੀ, ਮੇਕਅਪ ਕੋਈ ਵੀ ਕਰ ਸਕਦਾ, ਚਾਹੇ ਕੁਆਰਾ ਹੈ ਚਾਹੇ ਵਿਆਹਿਆ ਹੋਇਆ ਹੈ, ਡਿਪੈਂਡ ਕਰਦਾ ਤੁਸੀਂ ਕਿਵੇਂ ਦੇ ਹੋ, ਹਨਾ। ਮੈਡਮ ਜੀ ਨੂੰ ਮੰਗਲਸੂਤਰ ਪਾਉਣ ਦਾ ਚਾਅ ਚੜਿਆ ਹੋਇਆ, ਗਈ ਹੋਈ ਆਪਣੀ ਫਰੈਂਡ ਦੇ ਘਰ। ਹੂੰ ਆਜੋ ਦੇਖੀਏ।
ਤੇ ਮਾਮੀ ਦੇ ਕੋਲ ਹੀ ਮੈਂ ਤਾਂ ਕੁਛ ਕਰ
ਅੱਛਾ, ਸੋ ਐਵਰੀਵਨ, ਮੈਂ ਆਪਣੀ ਲਿਪਸਟਿਕ ਦਾ ਚੇਂਜ
ਮੈਂ ਚੱਲੀ ਸੀ ਕਿਤੇ ਵਾਂਢੇ।
ਸੋ ਐਵਰੀਵਨ, ਮੈਂ ਆਪਣੀ ਲਿਪਸਟਿਕ ਲਈ
ਫਰੈਂਡ ਦੇ ਘਰੇ ਤੇ ਇੱਥੇ ਆ ਗਏ ਸੀ ਉਹ, ਜਾਣੀ ਕਿ ਜਿਹੜੇ ਸਮਾਨ ਵੇਚਦੇ ਨੇ ਉੱਥੋਂ। ਮੈਨੂੰ ਹੋਰ ਤਾਂ ਕੁਝ ਪਸੰਦ ਨਹੀਂ ਹੁੰਦਾ, ਸਿਰਫ ਲਿਪਸਟਿਕ ਮੇਰੀ ਫੇਵਰੇਟ ਹੈ। ਤੇ ਬੇਸ਼ੱਕ ਹੈਗੇ ਅਨਮੈਰਿਡ ਆ, ਬਟ ਫਿਰ ਵੀ ਜਿਹੜੇ ਸ਼ੌਂਕ ਹੁੰਦੇ
ਅਨਮੈਰਿਡ ਨਹੀਂ ਹੈ ਤੂੰ, ਡਾਈਵੋਰਸੀ ਹੈ, ਸਿੱਧੀ ਭਾਸ਼ਾ ਤਲਾਕਸ਼ੁਦਾ। ਅਨਮੈਰਿਡ ਨਾ ਕਿਹਾ ਕਿ ਮੈਂ ਅਨਮੈਰਿਡ ਹਾਂ। ਤੂੰ ਪਤਾ ਕਿ ਅਸੀਂ ਤੈਨੂੰ ਇਹ ਗੱਲਾਂ ਕਹਿਣਾ ਨਹੀਂ ਚਾਹੁੰਦੇ, ਬਟ ਤੂੰ ਮਜਬੂਰ ਕਰਦੀ ਹੈ ਕਿ ਸਾਨੂੰ ਅਸੀਂ ਤੈਨੂੰ ਆਹ ਗੱਲਾਂ ਕਹੀਏ। ਤੂੰ ਬਾਰ-ਬਾਰ ਉਹਨਾਂ ਚੀਜ਼ਾਂ ਦਾ ਹੀ ਜ਼ਿਕਰ ਕਰਦੀ ਹੈ ਜਿਨ੍ਹਾਂ ਚੀਜ਼ਾਂ ਤੈਨੂੰ ਨਹੀਂ ਕਰਨਾ ਚਾਹੀਦਾ। ਤੂੰ ਹੋ ਗਈ, ਤੇਰੀ ਮਾਂ ਹੋ ਗਈ, ਚੱਲ ਮਾਰ ਮਾਰ ਕੇ ਨਾ ਤੇਰੇ ਚਪੇੜਾਂ ਦਾ ਨਾ ਮੂੰਹ ਦੂਜੇ ਪਾਸੇ ਕਰਦੇ। ਇੰਨਾ ਗੁੱਸਾ ਆਉਂਦਾ ਤੁਹਾਡੇ ਦੋਨਾਂ ਦੀ ਸ਼ਕਲ ਦੇਖ ਕੇ ਮੈਨੂੰ।
ਬਟ ਫਿਰ ਵੀ ਜਿਹੜੇ ਸ਼ੌਂਕ ਹੁੰਦੇ ਪੂਰੇ ਕਰਨੇ।
ਅੰਨ ਮਾਈ ਹਾਂ, ਸ਼ੌਂਕ ਪੂਰੇ ਕਰਨੇ ਚਾਹੀਦੇ। ਪਾ ਲੈ ਸੰਦੂਰ। ਸ਼ੌਂਕ ਹੀ ਪੂਰੇ ਕਰਨ ਗਏ ਸੀ ਦੋ ਮਹੀਨੇ ਪਹਿਲਾਂ, ਸ਼ੌਂਕ ਨਹੀਂ ਪੂਰਾ ਕੀਤਾ, ਮਜ਼ਾ ਨਹੀਂ ਆਇਆ ਸ਼ੌਂਕ ਪੂਰਾ ਕਰਕੇ, ਮਤਲਬ ਰੱਜੀ ਨਹੀਂ ਅਜੇ ਤੱਕ ਸ਼ੌਂਕ ਪੂਰੇ ਕਰਕੇ।
ਖਾ ਚੁੱਕੇ ਹਾਂ। ਐਂਡ ਸੌਰੀ ਕਿ ਮੈਂ ਉਸ ਟਾਈਮ ਵਲੌਗ ਆਪਣਾ ਨੂੰ ਸਟਾਰਟ ਨਹੀਂ ਕਰ ਪਾਈ ਕਿਉਂ
ਥੋੜੀ ਦੇਰ ਪਹਿਲਾਂ ਕੀ ਸੀਗਾ ਉਹ ਜਦੋਂ ਕਹਿੰਦੀ ਲਿਪਸਟਿਕ ਲਈ ਆਈ ਹੈ ਮੈਂ ਅਨਮੈਰਿਡ, ਉਹ ਕੀ ਸੀਗਾ?
ਕੋਈ ਆ ਗਿਆ ਸੀ। ਉਹ ਕੌਣ ਸੀ ਜਿਹੜੇ ਸਮਾਨ ਦੇਣ ਆਏ ਸੀ ਵੈਸੇ? ਉਹ ਬੁੜੀ ਹਨਾ।
ਹੁਣ ਥੋੜੀ ਦੇਰ ਪਹਿਲਾਂ ਬੋਲ ਕੇ ਕਿ ਫੇਰੀ ਵਾਲਾ ਆਇਆ ਸੀਗਾ, ਸਮਾਨ ਦੇ ਕੇ ਗਿਆ, ਜਿਹੜੇ ਪਿੰਡਾਂ ਵਿੱਚ ਜਾਂਦੇ ਮੇਕਅਪ ਵਾਲੇ ਵੇਚਣ ਵਾਸਤੇ। ਹੁਣ ਉਹ ਕੌਣ ਸੀ ਜਿਹੜਾ ਸਮਾਨ ਦੇ ਕੇ ਗਿਆ? ਕਿ ਸਹੁਰੇ ਦੇ ਘਰੋਂ ਆਇਆ ਸੀਗਾ ਉਹ, ਕੀ ਕਹਿੰਦੇ ਮੇਕਅਪ ਬਾਕਸ ਉਹ ਪਾਇਆ ਸੀ ਨਾ, ਅੱਜ ਮੇਰੇ ਆਏ ਸਹੁਰੇ ਘਰੇ। ਮਤਲਬ ਬੰਦੇ ਨੂੰ ਪਤਾ ਵੀ ਹੈਗਾ, ਫਿਰ ਕਹਿਣਾ ਲੋਕੀ ਸਾਨੂੰ ਬਾਰ-ਬਾਰ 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 ਉਹੀ ਗੱਲਾਂ ਬੋਲਦੇ। ਜਦ ਤੁਸੀਂ ਬਾਰ-ਬਾਰ ਬਾਰ-ਬਾਰ ਉਹੀ ਕੰਮ ਕਰਨਾ ਹੈ, ਫਿਰ ਤੁਹਾਨੂੰ ਲੋਕਾਂ ਨੇ ਉਹੀ ਗੱਲਾਂ ਬੋਲਣੀਆਂ।
ਰਹੀ ਸੀ ਮੈਂ ਆਪਣੀ ਲਿਪਸਟਿਕ ਦੀ। ਲਿਪਸਟਿਕ ਮੇਰੀ ਫੇਵਰੇਟ ਹੈ, ਠੀਕ ਹੈ। ਮੈਨੂੰ ਹੋਰ ਕੁਝ ਲਵਾਂ ਨਾ ਲਵਾਂ, ਲਿਪਸਟਿਕ
Lipstick, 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 lipstick.
चले, एक काम कर, दो सौ रुपए दे और पचास रुपए काट ओवर।
ਮੈਨੂੰ ਚੱਕਰ ਆ ਗਿਆ ਲਿਪਸਟਿਕ ਦੇਖ ਦੇਖ ਕੇ। ਮੇਰੀ ਲਿਪਸਟਿਕ ਵੀ ਵੈਸੇ ਲੋਕਾਂ ਦੀਆਂ ਅੱਖਾਂ 'ਚ ਬਹੁਤ ਪੈਂਦੀ ਹੈ, ਕੀ ਕਰਾਂ? ਉਹ ਹੈਲੋ ਸਨੈਪਚੈਟ ਵਾਲਿਓ, ਕੋਈ ਹੋਰ ਕਲਰ ਦੇ ਦਿਓ, ਮੈਂ ਵੀ ਬੋਰ ਹੋ ਗਈ ਹਾਂ ਵੈਸੇ ਲਗਾ ਲਗਾ ਕੇ। ਲਗਾਈ ਹੁੰਦੀ ਨਹੀਂ ਮੈਂ ਕੋਈ, ਜੇ ਮੈਂ ਲਗਾਈ ਹੁੰਦੀ ਮੈਂ ਹੋਰ ਸ਼ੇਡ ਲਗਾਉਂਦੀ, ਜ਼ਿਆਦਾ ਲਾਈਟ ਕਲਰ 'ਚ ਲਗਾਉਂਦੀ ਹਾਂ, ਇੱਦਾਂ ਦੇ ਨਹੀਂ ਲਗਾਉਂਦੀ। ਪਰ ਸਨੈਪਚੈਟ ਵਾਲਿਓ ਕੋਈ ਹੋਰ ਦੇ ਦਿਓ ਯਾਰ, ਮੇਰੀ ਰਿਕੁਐਸਟ ਮੰਨ ਲਓ, ਇਹਨੂੰ ਹਟਾ ਦਿਓ, ਮੈਂ ਸੱਚੀ ਬੋਰ ਹੋ ਗਈ ਹਾਂ ਇਹਦੇ ਕੋਲੋਂ।
बहुत मनहूस लग रहे हो, मत करो, रहने दो।
ਸਿਰਫ ਜ਼ਿਆਦਾਤਰ ਇਹੀ ਲਾਉਂਦੀ ਹਾਂ, ਠੀਕ ਆ। ਜੇਕਰ ਕਿਸੇ ਨੇ ਗਿਫਟ ਗੁਫਟ ਦੇਣਾ ਹੋਵੇ।
ਭੇਜੋ ਉਹਨੂੰ ਟਰੰਪ ਦੀ ਕੁੜੀ ਨੂੰ ਗਿਫਟ ਪੈਕ ਲਿਪਸਟਿਕਸ।
ਪਤਾ ਇਹ ਗੱਲਾਂ ਦੱਸਣ ਵਾਲੀਆਂ ਹੁੰਦੀਆਂ, ਬੜੀ ਮਹਾਨ, ਮੈਨੂੰ ਲੱਗਾ ਪਤਾ ਨਹੀਂ ਕਿੱਡੀ ਕੁ ਮਹਾਨ ਗੱਲ ਹੈ, ਹਨਾ, ਪਤਾ ਨਹੀਂ ਕੀ ਦੱਸਣ ਲੱਗੀ ਹੈ। ਲਿਪਸਟਿਕਸ ਦੱਸ, ਮੈਂ ਤਾਂ ਬੜੇ ਧਿਆਨ ਨਾਲ ਸੁਣਿਆ, ਮੈਂ ਕਿਹਾ ਪਤਾ ਨਹੀਂ ਕਿਹੜੇ ਬ੍ਰਾਂਡ ਦੀ ਲਿਪਸਟਿਕ ਲਈ ਹੋਣੀ ਹੈ, ਫੇਰੀ ਵਾਲਿਆਂ ਤੋਂ ਲੈ ਕੇ ਬੈਠੀ।
ਹਾਂਜੀ ਐਵਰੀਵਨ, ਹੁਣ ਅਸੀਂ ਜਾਂਦੇ ਹਾਂ, then ਉਸ ਤੋਂ ਬਾਅਦ ਆਣ ਕੇ ਵਲੌਗ ਮੈਂ ਕਰਾਂਗੀ ਸਟਾਰਟ।
ਯਾਰ ਇਹ ਪਾਗਲ ਹੈ ਉਹ ਬੇਵਕੂਫ ਗਧੀ ਸੰਕੀ ਔਰਤ, ਤੂੰ ਆਲਰੇਡੀ ਬਲੌਗ ਸਟਾਰਟ ਕਰ ਚੁੱਕੀ ਹੈ, ਤੂੰ ਇਹ ਕਹਿ ਸਕਦੀ ਹੈ ਕਿ ਆਪਾਂ ਕੰਟੀਨਿਊ ਕਰਦੇ ਹਾਂ। ਏਡੀ ਡਫਰ ਔਰਤ ਹੈ ਨਾ, ਇਹਦੇ ਤਾਂ ਮਾਰ ਮਾਰ ਨਾ ਸੌ ਛਿੱਤਰ ਤਾਂ ਇੱਕ ਗਿਣਨਾ ਚਾਹੀਦਾ। ਅੱਜ ਮੈਂ ਸੀਰੀਅਸਲੀ ਇਸ ਕੁੜੀ ਤੋਂ ਇੰਨੀ, ਮਤਲਬ ਮੈਨੂੰ ਕਿਸੇ ਬੰਦੇ ਨਾਲ ਇੰਨੀ ਉਹ ਨਹੀਂ ਕਿ ਇਹ ਤੇ ਇੱਕ ਸੋਨੂ ਹੈ, ਮੈਨੂੰ ਇੰਨੀਆਂ ਬੁਰੀਆਂ ਲੱਗਣ ਲੱਗ ਪਈਆਂ ਨਾ ਦੋਨੋਂ ਜਣੀਆਂ, ਘਮੰਡ ਨਾ ਇਹਨਾਂ ਦਾ ਸਿਰ ਤੇ ਚੜ੍ਹ ਕੇ ਨੱਚਦਾ ਨਾ ਕਿ ਬਸ ਇਹ ਦੋਨੇ ਰਹਿ ਗਈਆਂ ਪੰਜਾਬ ਦੀਆਂ ਮਹਾਨ ਹਸਤੀਆਂ, ਬਸ ਇਹਨਾਂ ਤੋਂ ਇਲਾਵਾ ਕੋਈ ਵੀ ਨਹੀਂ ਹੈ।
ਸਟੁਕੀ ਸਟੁਕੀ ਮੇਰੀ ਬਾਏ ਬਾਏ।
ਸਟੁਕੀ ਸਿਰੇ ਦੀ ਅਨਪੜ੍ਹ ਨਾ, ਅਨਪੜ੍ਹ ਹੈ ਤੂੰ, ਅਨਪੜ੍ਹ, ਔਰ ਤੂੰ ਅਨਪੜ੍ਹ ਔਰ ਬੇਵਕੂਫ ਗਧੀ ਡੰਗਰ, ਤੈਨੂੰ ਡੰਗਰਾਂ ਦੇ ਕੈਟਾਗਰੀ ਦੇ ਵਿੱਚ ਰੱਖ ਸਕਦੇ ਆ।
ਸੋ ਹੇ ਐਵਰੀਵਨ, ਐਂਡ ਮੈਂ ਲਿਆ ਸੀ ਇਹ ਲੋਕਟ, ਕਲਿੱਪ ਇੱਕ ਲਿਆ ਸੀ। ਸੋ ਇਹ ਪਤਾ ਨਹੀਂ ਯਾਰ, ਉਦਾਂ ਲੱਗ ਰਿਹਾ ਨਾ ਜਿੱਦਾਂ ਮੰਗਲਸੂਤਰ ਹੁੰਦਾ ਹੈ।
ਤੇਰਾ ਨਾ ਚਾਅ ਮੰਗਲਸੂਤਰ ਦਾ ਪੂਰਾ, ਉਹ ਵਿਚਾਰੀ ਭੋਲੀ ਪੰਛੀ ਦਾ ਚੱਕੇ ਨੇ ਪਾ ਲਿਆ ਉਹਨਾਂ ਪਿੱਛੇ ਕਹਿ ਵਾਰੀ ਕਹਿੰਦੀ ਕਲਿੱਪ ਲਿਆ ਸੀ, ਕਲਿੱਪ ਲਿਆ ਸੀਗਾ।
ਸੋ ਮੈਨੂੰ ਤਾਂ ਇਦਾਂ ਦੀ ਫੀਲਿੰਗ ਆ ਰਹੀ ਹੈ ਜਿੱਦਾਂ ਮੈਰਿਡ ਲੁੱਕ ਜੀ ਨਹੀਂ ਲੱਗ
ਉਹ ਤੂੰ ਕਿੰਨੀ ਕੁ ਵਾਰ ਫੀਲਿੰਗਾਂ ਲੈਣੀਆਂ ਏ, ਤੂੰ ਰੱਜੀ ਨਹੀਂ ਅੱਜ ਤੱਕ ਫੀਲਿੰਗਾਂ ਲੈ ਲੈ ਕੇ। ਤੂੰ ਤਾਂ ਫੀਲਿੰਗ ਛੱਡ, ਤੂੰ ਤਾਂ ਜਾ ਕੇ ਪੂਰਾ ਪ੍ਰੈਕਟਿਸ ਸਾਰਾ ਕੁਛ ਉਹ ਕਹਿੰਦੇ ਟੈਸਟ ਕਰਕੇ ਤੂੰ ਵਾਪਸ ਆ ਗਈ ਹੈ, ਤਾਂ ਅਜੇ ਤੱਕ ਫੀਲਿੰਗਾਂ ਤੇਰੀ ਗੱਲ ਅੜੀ ਹੋਈ ਹੈ। ਇਹ ਨਾ ਇਸੀ ਨਾਲ ਵਾਲੀ ਜਿਹੜੀ ਕੁੜੀ ਹੈ ਨਾ, ਪੱਕਾ ਇਹਦਾ ਹੈ। ਉਹ ਵਿਚਾਰੀ ਕਹੀ ਕਿ ਵਿਆਹ ਤੋਂ ਬਾਅਦ ਪਾ ਸਕਦੇ ਆ, ਹਨਾ, ਤੇ ਇਹ ਡੰਗਰ ਜੀ ਗਲੇ 'ਚ ਪਾ ਘੁੰਮ ਰਹੀ ਹੈ। ਉਹ ਖੋਤੇ ਗਾਲਾਂ ਵੀ ਤੇਰੇ ਅੱਗੇ ਕਹਿੰਦੀਆਂ ਕਿ ਭੈਣੇ ਸਾਨੂੰ ਨਾ ਕੱਢਿਆ ਕਰ, ਸਾਡੀ ਵੀ ਬੇਇੱਜ਼ਤੀ ਹੋ ਜਾਂਦੀ ਹੈ ਜਦੋਂ ਤੂੰ ਇਹਨਾਂ ਨੂੰ ਗਾਲਾਂ ਕੱਢਦੀ ਹੈ। ਗਾਲਾਂ ਵੀ ਕਹਿੰਦੀਆਂ ਸਾਡੀ ਬੇਇੱਜ਼ਤੀ ਹੋ ਜਾਂਦੀ ਹੈ ਕਿ ਚੱਜ ਦਾ ਬੰਦਾ ਦੇਖ ਕੇ ਗਾਲ ਕੱਢਦਿਆ ਕਰਕੇ ਜਿਹਨੂੰ ਲੱਗੇ ਗਾਲ ਕੱਢੀ ਹੈ।
ਜੀ ਆ ਰਹੀ ਦੂਰੋਂ ਦੇਖ ਕੇ, ਜਿੱਦਾਂ ਨਾ ਮੰਗਲਸੂਤਰ ਜਿਹਾ ਲੱਗ ਰਿਹਾ ਹੈ।
ਮੈਂ ਤੁਹਾਨੂੰ ਸਿੱਧੀ ਸਵਾਲ ਦਾ ਗੱਲ ਦੱਸਾਂ, ਇਹ ਕਰਾਉਣਾ ਚਾਹੁੰਦੀ ਹੈ ਹੁਣ ਵਿਆਹ, ਇਹ ਭਾਲਦੀ ਪਈ ਹੈ ਮੁੰਡਾ, ਹੋਰ ਕੁਝ ਨਹੀਂ ਇਹਨੂੰ ਚਾਹੀਦਾ ਹੁਣ ਮੁੰਡਾ, ਇਹ ਕਰਾਉਣਾ ਚਾਹੁੰਦੀ ਹੈ ਵਿਆਹ। ਇਸ ਕਰਕੇ ਪੁੱਠੀਆਂ ਸਿੱਧੀਆਂ ਇੱਦਾਂ ਦੇ ਵੀਡੀਓਜ਼ ਪਾ ਰਹੀ ਹੈ, ਕਿਉਂਕਿ ਇਸ ਤੋਂ ਇਲਾਵਾ ਇਹਨੇ ਕੁਝ ਕਰਨਾ ਨਹੀਂ ਹੈ। ਜਿਹਨੇ ਕੁਝ ਕਰਨਾ ਹੁੰਦਾ ਨਾ, ਇਹ ਜਿਹੀਆਂ ਬਾਰ-ਬਾਰ ਲੁਚਕੜੁਚੀਆਂ ਹਰਕਤਾਂ ਨਹੀਂ ਕਰਦਾ ਰਹਿੰਦਾ।
ਬੈਗਨ।
ਮੈਨੂੰ ਪਤਾ ਕੀ ਲੱਗ ਰਿਹਾ ਕਿ ਇਹ ਪੂਜਾ ਸੰਘਾ ਨੂੰ ਪਿੱਛੇ ਕਰੂਗੀ, ਤੁਸੀਂ ਦੇਖੀ ਜਾਇਓ, ਰਿਕਾਰਡ ਤੋੜੂਗੀ ਉਹਦਾ। ਹੁਣ ਜਰਾ ਕਿ ਗਾਈਜ਼ ਵੀਰੇ ਵਾਲੀ ਕੋਲ ਚੱਲਦੇ ਆ। ਇਹਦੇ ਪੋਡਕਾਸਟ ਹੋਏ ਸੀਗੇ ਦੋ ਤਿੰਨ, ਮੈਂ ਪੋਡਕਾਸਟ ਨਹੀਂ ਪਾ ਰਹੀ ਕਿ ਬਾਤ- ਬਹੁਤਿਆਂ ਨੇ ਪਾਤੇ ਪੋਡਕਾਸਟ। ਪੋਡਕਾਸਟ ਤੋਂ ਬਾਅਦ ਰੋਸਟ ਹੋਏ, ਰੋਸਟ ਰੋਸਟ ਤੋਂ ਬਾਅਦ ਜਿਹੜੀਆਂ ਇਹਨੂੰ ਮਿਰਚਾਂ ਲੱਗੀਆਂ, ਆਜੋ ਦੇਖੀਏ ਜਰਾ।
ਹਾਂਜੀ ਗਾਇਸ ਵੀਰੇ ਤੇ ਗਾਇਸ ਭੈਣੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ thank you ਇੰਨਾ ਸਪੋਰਟ ਕਰਨ ਲਈ। ਤੁਸੀਂ ਸਾਰਿਆਂ ਨੇ ਸਪੋਰਟ
ਕਿਹਨੇ ਕੀਤਾ ਸਪੋਰਟ ਹੈ ਤੁਹਾਡੇ ਜਦੋਂ ਨਹੀਂ ਕਿਹਨੇ ਕੀਤਾ? ਖਬਰਦਾਰ ਜੇ ਕੋਈ ਮੇਰੇ ਚੈਨਲ ਤੋਂ ਸਪੈਸ਼ਲੀ ਨੂੰ ਸਪੋਰਟ ਕਰਨ ਗਿਆ ਤਾਂ ਲੱਤਾਂ ਤੋੜ ਦੂੰਗੀ ਤੁਹਾਡੀਆਂ।
कभी कभी लगता है कि अपन ही भगवान है।
ਹਾਂ।
ਮਤਲਬ YouTube ਤੇ ਮਾੜਾ ਬੋਲਦੇ ਆ ਹਨਾ, ਵੀ ਇਹ ਝੂਠ ਬੋਲਦੀ ਆ, ਵੀ ਇਹਦਾ ਬ੍ਰੈਸਟ ਦਾ ਆਪਰੇਸ਼ਨ ਨਹੀਂ ਹੋਇਆ ਹਨਾ, ਤੇ ਜਦ ਕਿ
ਕੱਢ ਕੇ ਦਿਖਾ ਦੇ ਫਿਰ।
ਆਈ ਹੈ ਨਾ ਐਂਡ ਵਿੱਚ ਆਪਸ਼ਨ, ਜਿੱਦਾਂ ਉਹ ਪਾਇਲ ਮਲਿਕ ਕੋਲ ਜਾ ਕੇ ਆਈ ਹੈ ਨਾ, ਜਿੱਦਾਂ ਉਹ ਕਹਿੰਦੀ ਸੀ ਉਹਨਾਂ ਨੂੰ ਲੋਕਾਂ ਨੇ ਬਲੇਮ ਲਗਾਇਆ ਸੀ ਕਿ ਤੇਰੇ ਬੱਚੇ ਨਹੀਂ ਹੈ, ਤੇਰੇ ਬੱਚੇ ਨਹੀਂ ਹੈ, ਤਾਂ ਉਹ ਢਿੱਡ ਕੱਢ ਕੱਢ ਕੇ ਦਿਖਾਉਂਦੀ ਹੁੰਦੀ ਸੀ ਆਪਣਾ, ਤੂੰ ਵੀ ਦਿਖਾ ਦੇ। ਹੁਣ ਉੱਥੋਂ ਜਾ ਕੇ ਆਈ ਮੱਤਾਂ ਲੈ ਕੇ ਆਣਾ ਤੂੰ, ਤੂੰ ਕੀ ਮੱਤਾਂ ਲੈਣੀਆਂ ਉੱਥੇ ਜਾ ਕੇ?
ਦਿੱਤਾ, ਵੀਡੀਓ ਪਾਈ ਸੀ, ਪਰ ਮੈਨੂੰ ਇੰਨੇ ਕਮੈਂਟ ਆਏ ਵਧੀਆ ਵਧੀਆ ਤੁਹਾਡੇ, ਮੈਂ ਵੀਡੀਓ ਵੈਸੇ ਰਿਮੂਵ ਕਰਤੀ। ਤੇ ਭੈਣ ਭਰਾਵਾਂ ਨੇ ਇਹੀ ਕਿਹਾ ਵੀ ਤੂੰ ਕਿਉਂ ਜਸਟੀਫਾਈ ਕਰ ਰਹੀ ਹੈ, ਕਿਉਂ ਕਿਸੇ ਨੂੰ ਕਲੀਅਰ
ਜੇ ਤੈਨੂੰ ਵਧੀਆ ਕਮੈਂਟ ਆਏ ਫਿਰ ਤੂੰ ਰਿਮੂਵ ਕਾਹਦੇ ਵਾਸਤੇ ਕੀਤੀ? ਵੈਸੇ ਤਾਂ ਮੈਂ ਦੇਖੀ ਨਹੀਂ ਹੈ, ਫਿਰ ਤੂੰ ਰਿਮੂਵ ਕਿਉਂ ਕੀਤੀ? ਨਾਲੇ ਚੋਰ ਤੇ ਨਾਲੇ ਚਤਰ।
ਜਸਟੀਫਾਈ ਕਰ ਰਹੀ ਹੈ, ਕਿਉਂ ਕਿਸੇ ਨੂੰ ਕਲੀਅਰ ਕਰ ਰਹੀ ਹੈ। ਤੁਹਾਡੀ ਸਾਰਿਆਂ ਦੀ ਗੱਲ ਸਹੀ ਹੈ, ਕਿਉਂ ਕਿਸੇ ਨੂੰ ਮੈਂ ਪ੍ਰੂਫ ਦੇਵਾਂ, ਰੱਬ ਜਾਣਦਾ ਹਨਾ ਮੇਰੇ ਨਾਲ ਕੀ ਹੋਇਆ। ਤੇ ਕੁਝ ਲੋਕ YouTube ਤੇ
ਜੇ ਤੂੰ ਪ੍ਰੂਫ ਨਾ ਦੇਂਗੀ ਫਿਰ ਲੋਕੀ ਤੈਨੂੰ ਦਿਖਣਗੇ ਨਹੀਂ, ਫਿਰ ਮਾਇਆ ਕਿੱਥੋਂ ਆਏਗੀ? ਤਾਂ ਦੇਣਾ ਪੈਂਦਾ। ਹੋਰ ਤੁਹਾਨੂੰ ਕੀ ਲੱਗਦਾ ਇਹ ਬੜੀ ਉਹ ਕੀ ਕਹਿੰਦੇ ਸੋਸ਼ਲ ਵਰਕਰ ਹੈ? ਹੈਂ
ਤੇ ਮੇਰੇ ਬਾਰੇ ਬਹੁਤ ਮਾੜਾ ਬੋਲਦੇ ਆ, ਆਖੇ ਇਹਦੇ ਪਹਿਲਾਂ ਵਾਲੇ ਸਹੁਰਿਆਂ ਨੂੰ ਬੁਲਾਓ। ਬਈ ਜਿਨ੍ਹਾਂ ਨੇ ਮੇਰੇ ਨਾਲ ਮਾੜੀ ਕੀਤੀ ਉਹ ਮੈਨੂੰ ਚੰਗਾ ਥੋੜੀ ਕਹਿਣਗੇ ਹਨਾ। ਆਖੇ ਉਹਨਾਂ ਨੂੰ ਬੁਲਾ ਕੇ ਪੁੱਛੋ ਇਹਦੀ ਸੱਚਾਈ। ਜਿਨ੍ਹਾਂ ਨੇ ਮੈਨੂੰ ਦੁਖੀ ਕਰਕੇ ਕੱਢਿਆ ਉਹ ਮੈਨੂੰ ਚੰਗਾ ਕਹਿਣਗੇ, ਦੱਸੋ ਤੁਸੀਂ ਹਨਾ। ਜਿਨ੍ਹਾਂ ਨੇ ਮੈਨੂੰ ਮੇਰੇ ਨਾਲ ਰਿਸ਼ਤਾ ਹੀ ਨਹੀਂ ਰੱਖਿਆ ਕੋਈ। ਤੇ ਬਾਕੀ ਜਿਹਨੇ ਮਾੜਾ ਬੋਲਣਾ ਬੋਲੀ ਜਾਓ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਐਸ ਟੂ ਆਰ ਟੂ
ਮੈਂ ਜੋ ਹੈਗੀ ਮੇਰੀ ਫੈਮਿਲੀ ਨੂੰ ਪਤਾ, ਸਾਡੇ ਪਿੰਡ ਨੂੰ ਪਤਾ, ਮੈਨੂੰ ਤੁਹਾਨੂੰ ਕਲੀਅਰ ਕਰਨ।
ਬੜਾ ਹੀ ਕੱਬਾ ਸੁਭਾਅ ਹੈ। ਤਾਂ ਤੈਨੂੰ ਨਹੀਂ ਚੰਗਾ ਕਹਿਣਗੇ ਤਾਂ ਉੱਥੇ ਪੋਡਕਾਸਟ ਤੇ ਕਰੋ ਭੌਂਕ ਰਹੇ ਸੀਗੇ ਉਹਨਾਂ ਬਾਰੇ। ਜਿਹੜੇ ਬੰਦੇ ਦੀ ਤੇਰੀ ਜ਼ਿੰਦਗੀ ਦਾ ਕੋਈ ਲੈਣਾ ਦੇਣਾ ਨਹੀਂ, ਉਹ ਬੰਦੇ ਸੋਸ਼ਲ ਮੀਡੀਆ ਤੇ ਹੈ ਹੀ ਨਹੀਂ। ਉਹ ਕਹਿੰਦੇ ਨਾ ਆ ਬਲਾ ਨਹੀਂ ਆ ਬਲਾ ਮੇਰੇ ਘਰ ਤੋਂ ਹੋ ਕੇ ਜਾ, ਬਸ ਉਹ ਹਿਸਾਬ ਹੈ ਤੇਰਾ ਵੀ ਜਾਂਦੀ ਜਾਂਦੀ ਲੜਾਈ ਮੇਰੇ ਘਰ ਵੀ ਫੇਰਾ ਮਾਰ ਕੇ ਜਾਈ, ਵੀ ਜਦ ਤੇਰਾ ਉਹਨਾਂ ਨਾਲ ਕੋਈ ਲੈਣਾ ਦੇਣਾ ਹੈ ਨਹੀਂ, ਅਗਲੇ ਬੰਦੇ ਦਾ ਵਿਆਹ ਹੋ ਗਿਆ, ਉਹ ਬੱਚੇ ਹੋ ਗਏ, ਹੁਣ ਤੈਨੂੰ ਤੇਰਾ ਕੋਈ ਮਤਲਬ ਤੂੰ ਜਿਹੜਾ ਬੰਦਾ ਉਹ ਭਾਵੇਂ ਵਿਚਾਰਾ ਸਹੁਰੇ ਤੇ ਬਲੇਮ ਲਗਾਇਆ ਉਹਨੂੰ ਵਿਚਾਰਾ ਸਵਰਗਵਾਸੀ ਹੋ ਗਿਆ ਹੋਵੇ, ਉਹਨੂੰ ਮਰੇ ਨੂੰ ਦੱਸ ਲੱਗੀ ਹੋਈ ਬਦਨਾਮ ਕਰ। ਤੈਨੂੰ ਕਿਹਨੇ ਕਿਹਾ ਸੀਗਾ ਇੱਥੇ ਬੋਲਣ ਨੂੰ? ਵੱਡੀ ਆਈ ਇੱਥੇ ਸਿੰਪਥੀ ਲੈਣ, ਹਰ ਚੀਜ਼ ਦੇ ਵਿੱਚ ਸਿੰਪਥੀ, ਹਰ ਚੀਜ਼ ਦੇ ਵਿੱਚ ਸਿੰਪਥੀ। ਜੇ ਉਹ ਤੇਰੇ ਬਾਰੇ ਕੀ ਕਹਿੰਦੇ ਚੰਗਾ ਨਾ ਕਹਿਣਗੇ ਤਾਂ ਤੂੰ ਕਿਹੜਾ ਚੰਗਾ ਕਹਿ ਕੇ ਆਈ ਹੈ? ਤੂੰ ਕੀ ਕਹਿ ਕੇ ਹਾਏ ਮੇਰੀ ਸੱਸ ਮੈਨੂੰ ਸਵੇਰੇ ਰੋਟੀ ਬਣਾ ਕੇ ਦਿੰਦੀ ਸੀ, ਦੁਪਹਿਰੇ ਬਣਾ ਕੇ ਦਿੰਦੀ ਸੀ, ਸ਼ਾਮੀ ਬਣਾ ਕੇ ਦਿੰਦੀ, ਤੂੰ ਚੰਗਾ ਕਿਹਾ? ਜੇ ਤੂੰ ਨਹੀਂ ਚੰਗਾ ਕਿਹਾ ਤੂੰ ਕਿੱਦਾਂ ਐਕਸਪੈਕਟ ਕਰ ਸਕਦੀ ਹੈ ਕਿ ਉਹ ਤੇਰੇ ਬਾਰੇ ਚੰਗਾ ਕਹਿਣਗੇ? ਤੂੰ ਆਪ ਨਾ ਅੱਗ ਲਾਈ ਆਪਣੇ ਘਰ, ਹੁਣ ਦੇਖੀ ਉਹਨਾਂ ਚੋਂ ਵੀ ਇੱਕ ਅੱਧਾ ਆਉਂਦਾ ਹੀ ਹੋਣਾ ਜਲਦੀ। ਜੇ ਤੇਰੀ ਫੈਮਿਲੀ ਨੂੰ ਤੇਰੇ ਪਿੰਡ ਨੂੰ ਪਤਾ ਨਾ, ਤੈਨੂੰ ਇਹ ਗੱਲ ਸਿਰਫ ਫੈਮਿਲੀ ਤੇ ਪਿੰਡ ਦੇ ਵਿੱਚ ਰੱਖਣੀ ਚਾਹੀਦੀ। ਤੂੰ ਕਿਉਂ ਆ ਕੇ ਪੋਡਕਾਸਟ ਵਿੱਚ ਬੋਲੀ? ਐਡੀ ਭੋਲੀ ਤੂੰ। ਇੱਕ ਤਾਂ ਆ ਕੇ ਪਹਿਲਾਂ ਬਕਵਾਸ ਕਰਨੀ, ਫਿਰ ਲੋਕਾਂ ਨੇ ਜਦੋਂ ਕੁਐਸਚਨ ਪੁੱਟ ਕਰਨੇ, ਜਿਹੜੀ ਕੀ ਕਹਿੰਦੇ ਐਸ ਟੂ ਆਰ ਟੂ ਭੈਣਾ, ਉਹਨੇ ਨਾ ਇੱਕ ਕੁਐਸਚਨ ਬੋਲਿਆ ਪੁੱਟ ਕੀਤਾ ਸੀਗਾ ਕਿ ਸਾਰਾ ਤੇਰਾ ਪੋਡਕਾਸਟ ਦੇਖਿਆ, ਪੋਡਕਾਸਟ ਦੇ ਵਿੱਚ ਕਿਤੇ ਤੂੰ ਜ਼ਿਕਰ ਨਹੀਂ ਕੀਤਾ ਸੀਗਾ ਕਿ ਤੇਰੀ ਲੜਾਈ ਦੀ ਅਸਲ ਵਜ੍ਹਾ ਕੀ ਸੀਗੀ। ਤੇ।